ਅਸੀਂ ਇਸ ਵਕਤ ਬਠਿੰਡਾ ਡੱਬਵਾਲੀ ਰੋਡ ਦੇ ਉੱਤੇ ਆਂ ਤੇ ਸ਼ਹਿਰ ਤੋਂ ਨਿਕਲ ਸਾਰ ਤੁਸੀਂ ਹਾਲਾਤ ਦੇਖ ਰਹੇ ਹੋ ਕਿ ਇੱਕ ਛੋਟਾ ਜਿਹਾ ਜਿਹੜਾ ਟੋਆ ਹੈ, ਉਹ ਕਿਸ ਤਰ੍ਹਾਂ ਜਿਹੜਾ ਟ੍ਰੈਫਿਕ ਜਾਮ ਦਾ ਸਬੱਬ ਬਣਿਆ ਹੋਇਆ। ਪਿੱਛੇ ਦੇਖ ਸਕਦੇ ਹੋ, ਟ੍ਰੈਫਿਕ ਸਲੋ ਹੋ ਜਾਂਦਾ ਹੈ। ਸਕੂਟਰ, ਮੋਟਰਸਾਈਕਲ, ਭਰੀਆਂ ਟਰਾਲੀਆਂ, ਜੀਪ ਵੱਡੀਆਂ ਵੱਡੀਆਂ। ਆਹ ਦੇਖੋ ਹੁਣ, ਆਹ ਬਿਲਕੁਲ ਆਪਾਂ ਆਖੀਏ ਕਿ ਖਤਰੇ ਤੋਂ ਖਾਲੀ ਨਹੀਂ ਹੈਗਾ ਇਹ ਕੰਮ। ਤੇ ਤੁਸੀਂ ਦੇਖ ਰਹੇ ਹੋ ਕਿ ਟ੍ਰੈਫਿਕ ਦੇਖ ਲਓ ਦੂਰ ਤੱਕ ਕਿੱਥੇ ਲੱਗ ਗਿਆ। ਆਹ ਚੀਜ਼ ਹੈ। ਕੀ ਹੋ ਗਿਆ? ਹਾਂ, ਇੱਟਾਂ ਡਿੱਗ ਪਈਆਂ। ਆਹ ਦੇਖੋ, ਇੱਧਰ ਦੀ ਆਓ ਵੀ ਆਹ ਇੰਨੀਆਂ ਇੱਟਾਂ, ਆਹ ਦੇਖੋ, ਹੁਣ ਆਹ ਜਾਮ ਨਵਾਂ ਲੱਗ ਜੂਗਾ। ਆਹ ਇੱਟਾਂ ਕਿਉਂ ਡਿੱਗੀਆਂ ਨੇ? ਪਹਿਲੀ ਗੱਲ ਤਾਂ ਇਹਦਾ ਆਪਦਾ ਵੀ ਕੋਈ ਬਾਹਲਾ ਇੰਤਜ਼ਾਮ ਨਹੀਂ ਸੀਗਾ। ਹੁਣ ਇਹ ਇੱਟਾਂ ਡਿੱਗ ਪਈਆਂ, ਬੰਦ ਕਰੂਗਾ, ਜਾਮ ਲੰਮਾ ਫੇਰ ਲੱਗ ਗਿਆ। ਸਥਿਤੀ ਹੈ ਇਹ, ਤੁਸੀਂ ਦੇਖ ਸਕਦੇ ਹੋ ਕਿੰਨਾ। ਆਹ ਦੇਖੋ, ਇਹ ਸਥਿਤੀ ਜਿਹੜੀ ਬਣੀ ਹੋਈ ਹੈ ਬਠਿੰਡੇ ਦੇ ਵਿੱਚ, ਹੁਣ ਕਿੱਥੋਂ ਤੱਕ ਜਾਮ ਲੱਗੇਗਾ? ਕੰਮ ਕੋਈ ਬਹੁਤਾ ਵੱਡਾ ਨਹੀਂ ਹੈ, ਕੰਮ ਕੋਈ ਬਹੁਤਾ ਵੱਡਾ ਨਹੀਂ ਹੈ, ਸਿਰਫ ਇੱਕ ਨਲੈਕੀ ਕਹਿ ਸਕਦੇ ਹਾਂ, ਹੋਰ ਕੁਝ ਨਹੀਂ ਹੈ। ਇੱਕ ਆਪਣੇ ਆਪ 'ਚ ਐਕਸੀਡੈਂਟ ਦਾ ਖਤਰਾ ਬਣਿਆ ਹੋਇਆ ਇਹ। ਹੁਣ ਲਗਾਤਾਰ ਜਾਮ ਇੱਥੇ, ਆਹ ਇੱਟਾਂ ਡਿੱਗ ਪਈਆਂ ਇਹਦੀਆਂ ਬਾਈ ਦੀਆਂ। ਇਹਦਾ ਵੀ ਜਿਹੜਾ ਪਾਸੇ ਕੋਈ ਵਿੱਢ ਨਹੀਂ, ਪਾਸੇ ਕੋਈ ਬਾਡੀ ਦੇ ਉੱਤੇ ਕੋਈ ਉਹ ਨਹੀਂ ਹੈਗਾ ਤੇ ਆਹ ਹੋਰ ਡਿੱਗ ਪਈਆਂ, ਆਹ ਲਓ। ਅੱਛਾ, ਇਹ ਹੋਰ ਡਿੱਗੀ ਜਾਂਦੀਆਂ ਇੱਟਾਂ ਟਰਾਲੀ ਚੋਂ ਤੇ ਇਹਦੇ ਲਈ ਤਾਂ ਕੰਮ ਵੱਧ ਗਿਆ ਲੰਮਾ। ਇੱਧਰ ਆ, ਥੋੜਾ ਜਿਹਾ ਇੱਧਰ ਆ ਜਾ ਬਈ, ਆਪਾਂ ਨੂੰ ਇੱਥੋਂ ਨੀਵਾਂ ਕਰ ਲੈ, ਨੀਵਾਂ ਕਰਕੇ ਦਿਖਾ ਥੋੜਾ ਜਿਹਾ। ਸੋ ਇਹ ਤੁਸੀਂ ਦੇਖ ਰਹੇ ਹੋ ਬਠਿੰਡੇ ਦੇ ਐਂਟਰੀ ਪੁਆਇੰਟ ਦੇ ਹਾਲਾਤ। ਐਗਜ਼ਿਟ ਇੱਕ ਤਰ੍ਹਾਂ ਦਾ, ਏਮਜ਼ ਨੂੰ ਸੜਕ ਜਾਂਦੀ ਹੈ, ਐਂਬੂਲੈਂਸਿਸ ਨੇ ਲੰਘਣਾ ਇੱਥੋਂ। ਸੋ ਇਸ ਵੀਡੀਓ ਨੂੰ ਇੱਕ ਵਾਰੀ ਸ਼ੇਅਰ ਕਰ ਦਿਓ ਤਾਂ ਜੋ ਲੋਕਲ ਪ੍ਰਸ਼ਾਸਨ ਦੇ ਕੰਨਾਂ ਦੇ ਵਿੱਚ ਜਾਂ ਅੱਖਾਂ ਰਾਹੀਂ ਇਹ ਜਿਹੜੀ ਹੈ ਵੀਡੀਓ ਦੇਖ ਲੈਣ, ਤਾਂ ਜੋ ਇਹ ਸ਼ਾਇਦ ਉਹ ਸਬੱਬ ਬਣ ਜਾਓ। ਗੱਡੀ ਦੇਖੋ ਕਿਸ ਤਰ੍ਹਾਂ ਠੁੱਕਦੀਆਂ ਨੇ ਗੱਡੀਆਂ ਇਹ ਇੱਟਾਂ। ਹਾਂ। ਲਗਾਤਾਰ ਦੇਖੀਏ, ਇਹਨੂੰ ਸ਼ੇਅਰ ਕਰੀ ਚੱਲੋ ਪਲੀਜ਼, ਮੇਰੀ ਇੱਕ ਰਿਕੁਐਸਟ ਹੈ। ਐਂ ਕਰ ਬਾਈ, ਇੱਟਾਂ ਥੋੜੀਆਂ ਜਿਹੀਆਂ ਤੂੰ ਐਂ ਨੂੰ ਨੇੜੇ ਕਰ ਲੈ ਇੱਕ ਵਾਰੀ, ਨਾਲੀਆਂ ਤੇਰੀਆਂ ਇੱਟਾਂ ਨਾ ਫੁੱਟਣਗੀਆਂ, ਰਾਹ ਖੁੱਲ ਜੂਗਾ।
ਬਸ ਤੇ ਹਾਂ ਜੀ, ਕਿਵੇਂ ਦੱਸੀ ਕਿਵੇਂ?
ਇਹਦਾ ਬਹੁਤ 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 ਗਲਤ ਕੰਮ ਆ ਜੀ।
ਹਾਂ।
ਆ ਤੁਸੀਂ ਦੇਖ ਲਓ ਹੁਣ, ਮੇਰਾ ਘੰਟਾ ਪਰਵਾਹ ਟ੍ਰੈਫਿਕ ਆਊਗੀ ਜੀ, ਜਾਮ ਹੋਊ ਜੀ ਉੱਥੇ, ਨਾਲੇ ਮੈਂ ਤਕਲੀਫ ਕਹੂੰਗਾ ਜੀ। ਫੋਟੋਆਂ ਕਿੰਨੀਆਂ ਨੁਕਸਾਨ ਹੋਇਆ ਇੱਟਾਂ ਦਾ ਜੀ।
ਕਿੱਥੋਂ ਆਏ ਸੀ ਲੈ ਕੇ?
ਮੈਂ ਢੱਡਾਂ ਤੋਂ ਲੈ ਕੇ ਰਾਮਪੁਰਾ ਸਾਈਡ ਤੋਂ ਜੀ।
ਠੀਕ ਆ, ਬੜੀ ਦੂਰੋਂ ਆਏ। ਸੋ ਆਪਣੇ 'ਚ ਬਹੁਤ ਮੁਸ਼ਕਲ ਹੋ ਗਈ, ਹੈਵੀ ਟ੍ਰੈਫਿਕ ਹੈ ਜੀ ਇੱਥੇ, ਸਾਰਾ ਦੇਖ ਰਹੇ ਹੋ। ਸੋ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਪਲੀਜ਼।